ਅਸੀਂ ਬੱਕਰੀਆਂ ਦੇ, ਅਸੀਂ ਕੁੱਕੜੀਆਂ ਦੇ, ਅਸੀਂ ਛੱਤਾਂ ਦੇ, ਅਸੀਂ ਝੋਨੇ ਦੇ, ਕੱਦੂਆਂ ਦੇ ਪੈਸੇ ਦੇਵਾਂਗੇ। ਜਿਸ ਤਰ੍ਹਾਂ ਮਾਨ ਸਾਹਿਬ ਭੱਜ ਗਏ ਨੇ, ਐਂ ਬੀਜੇਪੀ ਵਾਲੇ ਭੱਜ ਜਾਣੇ। ਇਹਨਾਂ ਨੂੰ ਪੁੱਛ ਕੌਣ ਰਿਹਾ? ਚੌਦਾਂ ਪੰਦਰਾਂ ਜਣੇ ਫਿਰੀ ਜਾਂਦੇ ਨੇ। ਵੇਖਿਆ ਕਿ ਇਹਨਾਂ ਨੂੰ ਇਹਨਾਂ ਨੂੰ ਕਿਸੇ ਪਿੰਡ ਦਾ ਵੀ ਨਹੀਂ ਪਤਾ ਵਿਚਾਰਿਆਂ।
ਬਾਜਵਾ ਸਾਹਿਬ, ਫੌਰੀ ਰਾਹਤ ਲੋਕ ਮੰਗ
ਇਹਨਾਂ ਦੀ ਉਂਗਲ ਫੜ ਕੇ ਭਾਵੇਂ ਹਰਿਆਣੇ ਛੱਡ ਆਓ, ਇਹਨਾਂ ਨੂੰ ਇਹ ਨਹੀਂ ਪਤਾ ਪੰਜਾਬ ਦੇ ਪਿੰਡਾਂ 'ਚ ਫਿਰ ਕਿ ਹਰਿਆਣੇ ਦੇ ਫਿਰੀ ਜਾਂਦੇ।
ਅੱਜ ਆਪਣਾ ਸੈਸ਼ਨ ਸੈਂਤੀ ਚ ਕਹਿੰਦੇ ਲਾ ਕੇ ਬੈਠੇ ਮੌਕ।
ਕੋ ਬੀਜੇਪੀ ਨੂੰ ਸੇ ਬੀਜੇਪੀ ਨੇ ਸੈਸ਼ਨ ਕੀ ਲੈਣਾ, ਦੇਣ ਲੈਣ ਨੂੰ ਕੁਝ ਨਹੀਂ। ਬੀਜੇਪੀ ਦੇ ਐਮਐਲਏ ਸਾਹਿਬ ਨੂੰ, ਮੇਰੇ ਸਾਥੀ ਨੇ ਅ, ਅਸ਼ਵਨੀ ਸ਼ਰਮਾ ਸਾਹਿਬ, ਉਹਨਾਂ ਨੂੰ ਮੈਂ ਕਹਿਣਾ ਤੁਸੀਂ ਇੱਥੇ ਆਓ, ਜਵਾਬ ਦਿਓ ਕਿ ਬੀਜੇਪੀ ਕੀ ਸਟੈਂਡ ਰੱਖਦੀ, ਸਾਨੂੰ ਪੰਜਾਬ ਨੂੰ ਕਿਸ ਤਰ੍ਹਾਂ ਕੰਪਨਸੇਟ ਕਰਨਾ ਚਾਹੇਗੀ। ਤੁਸੀਂ ਤੇ ਕੁੜਤਾ ਝਾੜਤਾ। ਸੋਲਾਂ ਸੌ ਕਰੋੜ ਰੁਪਏ ਦੀ ਕਹਿੰਦੇ ਅਨਾਉਂਸਮੈਂਟ ਕੀਤੀ, ਉਹ ਵੀ ਪਤਾ ਨਹੀਂ ਕਦੋਂ ਆਏਗਾ, ਆਏਗਾ ਨਹੀਂ ਆਏਗਾ, ਕਿਸ ਰੂਪ ਚ ਆਏਗਾ, ਉਹਦੇ ਬਾਰੇ ਜਾਣਕਾਰੀ ਦੇ ਜੀ। ਤੁਸੀਂ ਇੰਨੇ ਕੋਈ ਦਸ ਕਿਲੋਮੀਟਰ ਦੂਰ ਤੇ ਜਾ ਕੇ ਸੈਸ਼ਨ ਲੈਣ ਨਾਲ ਪੰਜਾਬ ਦੇ ਇਹਦੇ ਇਹਦੇ ਵਿੱਚ ਕੀ ਫਰਕ ਪਏਗਾ ਤੁਹਾਨੂੰ
ਬਾਜਵਾ ਸਾਹਿਬ,
ਬਾਜਵਾ ਸਾਹਿਬ ਫੌਰੀ
ਇੱਥੇ?
ਉਹਨਾਂ ਦੇ ਮਿਨਿਸਟਰ ਇਹ ਗੱਲ ਕਹਿੰਦੇ ਨੇ ਵੀ ਲੋ- ਅਸੀਂ ਸਿੱਧੇ ਪੈਸੇ ਭੇਜਾਂਗੇ ਲੋਕਾਂ ਨੂੰ, ਕਈ ਥਾਂ ਤੇ ਬੋਲਦੇ ਨਜ਼ਰ ਆਏ ਨੇ, ਲੋਕ ਇਹ ਗੱਲ ਕਹਿ ਰਹੇ ਨੇ।
ਮਾਈਕ ਅੱਗੇ ਕਰੋ ਸਰ।
ਤੁਸੀਂ ਜਾਏ ਮੰਨਦੇ ਸਰ ਕਿ ਸਰਕਾਰ ਤੋਂ ਵੀ ਆਉਣਾ ਚਾਹੀਦਾ?
ਦੇਖੋ, ਜਿੰਨਾ ਚਿਰ ਕੋਈ ਜਾਂਦਾ ਨਹੀਂ, ਮੈਂ ਟਿੱਪਣੀ ਕੀ ਕਰਾਂ? ਇਹ ਤੇ ਮਾਨ ਸਾਹਿਬ ਵੀ ਕਹਿੰਦੇ ਸੀ ਅਸੀਂ ਬੱਕਰੀਆਂ ਦੇ, ਅਸੀਂ ਕੁੱਕੜੀਆਂ ਦੇ, ਅਸੀਂ ਛੱਤਾਂ ਦੇ, ਅਸੀਂ ਝੋਨੇ ਦੇ, ਕੱਦੂਆਂ ਦੇ ਪੈਸੇ ਦੇਵਾਂਗੇ। ਜਿਸ ਤਰ੍ਹਾਂ ਮਾਨ ਸਾਹਿਬ ਭੱਜ ਗਏ ਨੇ, ਐਂ ਬੀਜੇਪੀ ਵਾਲੇ ਭੱਜ ਜਾਣੇ। ਇਹਨਾਂ ਨੂੰ ਪੁੱਛ ਕੌਣ ਰਿਹਾ? ਚੌਦਾਂ ਪੰਦਰਾਂ ਜਣੇ ਫਿਰੀ ਜਾਂਦੇ ਨੇ।
ਬਾਜਵਾ ਜੀ,
ਆ ਬੀਜੇਪੀ ਦੇ ਮੈਂ ਨਹੀਂ ਵੇਖਿਆ ਕਿ ਇਹਨਾਂ ਨੂੰ ਇਹਨਾਂ ਨੂੰ ਕਿਸੇ ਪਿੰਡ ਦਾ ਵੀ ਨਹੀਂ ਪਤਾ ਵਿਚਾਰਿਆਂ।
ਬਾਜਵਾ ਸਾਹਿਬ ਬਾਜਵਾ ਸਾਹਿਬ, ਫੌਰੀ ਰਾਹਤ ਲੋਕ ਮੰਗ
ਇਹਨਾਂ ਦੀ ਉਂਗਲ ਫੜ ਕੇ ਭਾਵੇਂ ਹਰਿਆਣੇ ਛੱਡ ਆਓ, ਇਹਨਾਂ ਨੂੰ ਇਹ ਨਹੀਂ ਪਤਾ ਪੰਜਾਬ ਦੇ ਪਿੰਡਾਂ 'ਚ ਫਿਰ ਕਿ ਹਰਿਆਣੇ ਦੇ ਫਿਰੀ ਜਾਂਦੇ।
ਬਾਜਵਾ ਸਾਹਿਬ, ਫੌਰੀ ਰਾਹਤ ਲੋਕ ਮੰਗਦੇ ਨੇ।
ਬਾਜਵਾ ਸਾਹਿਬ, ਇੱਕ ਤੁਹਾਡੀ ਸਟੇਟਮੈਂਟ ਸੀਗੀ ਪਿਛਲੀ ਵਾਰ ਦੀ ਕਿ
ਇੱਕ ਪਾਸੇ ਤਾਂ ਫੌਰੀ ਰਾਹਤ ਲੋਕ ਮੰਗਦੇ ਨੇ, ਇੱਕ ਪਾਸੇ ਤਾਂ ਆਪਣੇ ਸਪੀਕਰ ਨੂੰ ਵਿਧਾਇਕ ਮੰਤਰੀ ਤਖਤੀਆਂ ਵਿਖਾ ਕੇ ਨਿਕਲ ਜਾਂਦੇ ਨੇ, ਦੂਜੇ ਪਾਸੇ ਬੀਜੇਪੀ ਲੋਕਾਂ ਦੀ vidhan sabha ਲਗਾ ਰਹੀ ਹੈ। ਤੁਹਾਨੂੰ ਲੱਗਦਾ ਕਿ ਇਸ ਸੈਸ਼ਨ ਦੇ ਵਿੱਚ ਨਿਕਲਣਾ ਕੁਝ ਨਹੀਂ?
ਦੇਖੋ, ਜਿੰਨੇ ਸੈਸ਼ਨ ਅਜੇ ਤੱਕ ਇਹਨਾਂ ਨੇ ਕੀਤੇ ਨੇ, ਐਂਡ ਰਿਜ਼ਲਟ ਜ਼ੀਰੋ। ਇਹਦਾ ਵੀ ਰਿਜ਼ਲਟ ਜੋ ਲੋਕਾਂ ਨੂੰ ਦੇ ਹੀ ਕੁਝ ਨਹੀਂ ਰਹੇ। ਤੁਸੀਂ ਆਪੇ ਹੀ ਵੇਖ ਲਓ, ਤੁਸੀਂ ਇਹਨਾਂ ਦੇ ਫੁੱਫੜ ਨੂੰ ਹੀ ਵੇਖ ਲਓ ਕੀ ਦੱਸ ਰਿਹਾ ਜੀ, ਰੋਜ਼ ਉਹ ਵੀਡੀਓ ਪਾ ਰਿਹਾ।
ਸਰ ਇੱਕ ਤੁਹਾਡੀ
ਤੇ ਤੁਸੀਂ ਵੇਖੋ ਡਰਾਮਾ ਕਿੱਡਾ ਵੱਡਾ, ਆਮ ਮਸ਼ਹੂਰੀ ਹੈ ਪੰਜਾਬ ਕਿ ਫੁੱਫੜ ਤੇ ਕੁੱਕੜ ਬੜੀ ਮੁਸ਼ਕਲ ਫੜੇ ਜਾਂਦੇ, ਇਹਨਾਂ ਕੋਲ ਕੁਝ ਵੀ ਨਹੀਂ ਹੋਣਾ।
ਸਰ ਇੱਕ ਤੁਹਾਡੀ ਸਟੇਟਮੈਂਟ ਸੀਗੀ ਪਿਛਲੀ ਵਾਰ ਦੀ, ਤੁਸੀਂ ਕਿਹਾ ਕਿ ਇਹਨਾਂ ਦੇ ਮਿਸ਼ਨ ਦੇ ਵਿੱਚ ਜਿਹੜੇ ਪੈਸੇ ਨਾ ਪਾਏ ਜਾਣ, ਡਾਇਰੈਕਟ ਉਹਨਾਂ ਦੀ ਮਦਦ ਕੀਤੀ ਜਾਵੇ।
ਹਾਂ
ਕਹਿੰਦੇ ਕਾਂਗਰਸ ਵਿਰੋਧੀ ਹੈ, ਪੰਜਾਬ ਦਾ ਭਲਾ ਨਹੀਂ।
ਮੈਡਮ, ਅਸੀਂ ਤੇ ਇੱਕੋ ਗੱਲ ਕਹਿੰਦੇ ਆ, ਮਾਨ ਸਾਹਿਬ ਖੁਦ ਮੁੱਖ ਮੰਤਰੀ ਸਨ, ਮੈਂ ਵੀ ਐਮਪੀ ਸੀ ਤੇ ਮਾਨ ਸਾਹਿਬ ਵੀ ਦਿੱਲੀ ਵਿੱਚ ਐਮਪੀ ਸੀ। ਜਦੋਂ ਪੀਐਮ ਕੇਅਰ ਆਇਆ, ਉਸ ਦੇ ਵਿੱਚ ਮਾਨ ਸਾਹਿਬ ਨੇ ਖੁਦ ਵਿਰੋਧਤਾ ਕੀਤੀ ਹੈ, ਇਸ ਗਰਾਊਂਡਸ ਤੇ ਕੀਤੀ ਕਿ ਆਰਟੀਆਈ ਦੇ ਥੱਲੇ ਨਹੀਂ ਆਂਦਾ ਉਹ। ਅਸੀਂ ਕਹਿੰਦੇ ਹਾਂ ਸਾਨੂੰ ਕੋਈ ਪ੍ਰੋਬਲਮ ਨਹੀਂ, ਰੰਗਲੇ ਪੰਜਾਬ 'ਚ ਹੀ ਦੇ ਦਿਓ, ਬਟ ਕਿਰਪਾ ਕਰਕੇ ਮਾਨ ਸਾਹਿਬ ਸਾਨੂੰ ਦੱਸੋ ਤੇ ਸਹੀ ਤੁਹਾਨੂੰ ਕਿੰਨੇ ਪੈਸੇ ਆ ਰਹੇ ਤੇ ਖਰਚ ਕਿੱਥੇ ਕਰ ਰਹੇ। ਅਸੀਂ ਇਸ ਗੱਲ ਦੀ ਮੰਗ ਕਰਨੇ। ਅਸੀਂ ਹੁਣ ਆ ਵੇਖੋ, ਇਸ ਸੈਸ਼ਨ 'ਚ ਵੀ ਅਸੀਂ ਮੰਗ ਕੀਤੀ ਦੋ ਸੌ ਚੁਹੱਤਰ ਕਰੋੜ। ਬਰਿੰਦਰ ਗੋਇਲ ਸਾਹਿਬ ਨੇ ਇੱਥੇ ਪਿਛਲੇ ਸੈਸ਼ਨ ਦੇ ਵਿੱਚ ਜੋ ਜੁਲਾਈ ਹੋਇਆ, ਮੇਰਾ ਖਿਆਲ ਜੁਲਾਈ ਦੇ ਮਹੀਨੇ ਅਹ, ਉਸ ਸੈਸ਼ਨ ਦੇ ਵਿੱਚ ਇਹਨਾਂ ਨੇ ਬਕਾਇਦਾ ਤੌਰ ਕਿਹਾ ਅਸੀਂ ਇੰਨੇ ਪੈਸੇ ਖਰਚੇ ਨੇ, ਜਿੱਥੇ ਅਸੀਂ ਵੇਖਿਆ ਕਿ ਕੰਪਲੀਟ ਇਹ ਫਾਲਸ ਸਟੇਟਮੈਂਟ ਹੈ, ਕੰਟਰਡਿਕਟਰੀ ਸਟੇਟਮੈਂਟ ਹੈ। ਪੰਜਾਬ 'ਚ ਕੋਈ ਖਰਚਾ ਹੁੰਦਾ ਤੇ ਆਹ ਹਾਲ ਥੋੜਾ ਹੁੰਦਾ। ਸੋ ਗੱਲ ਇਹ ਹੈ, ਸਾਨੂੰ ਕੋਈ ਪ੍ਰੋਬਲਮ ਨਹੀਂ, ਸਾਨੂੰ ਇੱਕੋ ਪ੍ਰੋਬਲਮ ਹੈ, ਪਾਰਦਰਸ਼ਤਾ ਹੋਣੀ ਚਾਹੀਦੀ। ਮਾਨ ਸਾਹਿਬ, ਜਿਹੜੇ ਬੰਦੇ ਤੁਹਾਨੂੰ ਪੈਸੇ ਦੇ ਰਹੇ, ਕਿਰਪਾ ਕਰਕੇ ਆਪੋਜੀਸ਼ਨ ਨਾਲ ਸ਼ੇਅਰ ਕਰੋ ਰਾਈਟ ਟੂ ਇਨਫੋਰਮੇਸ਼ਨ। ਹੋਰ ਕੋਈ ਸਾਡੀ ਠੀਕ ਹੈ।
Thank you.